ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਭਾਗ ਛੱਬੀਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਹਰਵੀਰ ਨੇ ਅਮਨ ਨਾਲ ਸ਼ਹਿਰ ਆਉਣ ਦਾ ਵਾਅਦਾ ਕਰਕੇ ਉਹਨੂੰ ਫਿਰ ਤੋਂ ਵਧਾਈਆਂ ਦੇ ਕੇ ਆਰਾਮ ਕਰਨ ਲਈ ਅੰਦਰ ਕਮਰੇ 'ਚ ਆ ਗਿਆ। ਉਧਰ ਹਰਵਿੰਦਰ ਤੇ ਉਹਦੀ ਮੰਮੀ ਦੀਆਂ ਤਾਂ ਗੱਲਾਂ ਹੀ ਨਹੀਂ ਸੀ ਮੁੱਕਦੀਆਂ। ਉਹਨਾਂ ਨੂੰ ਤਾਂ ਜਾਣੀ ਅਮਨ ਤੇ ਕਮਲ ਦੇ ਰੂਪ ਵਿੱਚ ਕੋਈ ਖਜ਼ਾਨਾ ਹੀ ਮਿਲ ਗਿਆ। ਬਾਅਦ ਵਿੱਚ ਦੋਵੇਂ ਮਾਂ ਪੁੱਤ ਵਿਆਹ ਦੀਆਂ ਤਿਆਰੀਆਂ ਬਾਰੇ ਸਲਾਹਾਂ ਕਰਨ ਲੱਗੇ। ਹਰਵਿੰਦਰ ਤੇ ਉਹਦੀ ਮੰਮੀ ਰਾਤ ਦੀ ਰੋਟੀ ਖਾਣ ਤੋਂ ਬਾਅਦ ਗੱਲਾਂ ਕਰਨ ਲੱਗੇ। ਹਰਵਿੰਦਰ ਦਾ ਮਨ ਸੀ ਕਿ ਆਨੰਦ ਕਾਰਜ ਤੋਂ ਬਾਅਦ ਰਿਸੈਪਸ਼ਨ ਪਾਰਟੀ ਰੱਖੀ ਜਾਵੇ। ਪਰ ਉਹਦੀ ਮੰਮੀ ਕਹਿਣ ਲੱਗੀ ਕਿ ਪੁੱਤ, ਜੇ ਆਪਾਂ ਅਮਨ ਧੀ ਨੂੰ ਵਿਆਹ ਕੇ ਆ ਕੇ ਅਗਲੇ ਦਿਨ ਅਖੰਡ ਪਾਠ ਪ੍ਰਕਾਸ਼ ਕਰਵਾ ਲਈਏ। ਹਰਵਿੰਦਰ: ਜੀ ਮੰਮੀ, ਇਹ ਵੀ ਠੀਕ ਹੈ, ਸਾਰਿਆਂ ਨੂੰ ਬਰਾਤ ਤਾਂ ਨਹੀਂ ਲੈ ਕੇ ਜਾਣਾ, ਉਹ ਸਭ ਅਖੰਡ ਪਾਠ ਸਾਹਿਬ ਦੇ ਭੋਗ 'ਤੇ ਸਾਰਿਆਂ ਨੂੰ ਸੱਦਾ ਪੱਤਰ ਦਿਆਂਗੇ। ਇਸ ਤਰ੍ਹਾਂ ਹੀ ਗੱਲਾਂ ਕਰਦੇ ਦੋਵੇਂ ਕਿੰਨੀਆਂ ਹੀ ਸਲਾਹਾਂ ਕਰਦਿਆਂ ਨੂੰ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਿਆ। ਅਗਲੇ ਦਿਨ ਹਰਵਿੰਦਰ ਗੁਰਦੁਆਰਾ ਸਾਹਿਬ ਜਾ ਕੇ ਗ੍ਰੰਥੀ ਸਿੰਘ ਨੂੰ ਅਖੰਡ ਪਾਠ ਦੀ ਤਰੀਕ ਲਿਖਾ ਕੇ ਆਇਆ ਤੇ ਸਲਾਹ ਮਸ਼ਵਰਾ ਕਰਕੇ ਆਇਆ। ਹਰਵੀਰ ਤੇ ਹਰਲੀਨ ਅਗਲੇ ਦਿਨ ਹੀ ਆਪਣੇ ਮਾਮਾ ਜੀ ਦੇ ਘਰ ਆ ਗਏ। ਅਮਨ ਦੇ ਵਿਆਹ ਦੀਆਂ ਤਿਆਰੀਆਂ ਕਾਫੀ ਹੱਦ ਤੱਕ ਹੋ ਚੁੱਕੀਆਂ ਸੀ। ਬਸ ਵਿਆਹ ਲਈ ਸਾਰਿਆਂ ਨੇ ਕੱਪੜੇ ਤੇ ਅਮਨ ਲਈ ਲਹਿੰਗਾ, ਇਹ ਸਭ ਕੁਝ ਹਾਲੇ ਕਰਨਾ ਸੀ। ਅਮਨ ਹੁਣੀ ਵੀ ਸਾਰੇ ਬਾਜ਼ਾਰ ਜਾਣ ਲਈ ਤਿਆਰ ਸੀ। ਅੱਜ ਸਭ ਨੇ ਛੁੱਟੀ ਕੀਤੀ ਹੋਈ ਸੀ। ਚਾਹ ਪਾਣੀ ਪੀਣ ਤੋਂ ਬਾਅਦ ਸਾਰੇ ਜਣੇ ਬਾਜ਼ਾਰ ਚਲੇ ਗਏ। ਪਹਿਲਾਂ ਅਮਨ ਦੇ ਕੱਪੜੇ ਖਰੀਦੇ, ਫਿਰ ਸਾਰੇ ਪਰਿਵਾਰ ਨੇ ਵਿਆਹ ਵਿੱਚ ਪਹਿਨਣ ਲਈ ਕੱਪੜੇ ਲੈ ਕੇ ਸਿਉਣੇ ਦੇ ਦਿੱਤੇ। ਸਿਆਲਾਂ ਦੇ ਛੋਟੇ ਦਿਨ, ਇੰਨੇ ਕੁ ਕੰਮ ਕਰਦੇ ਹੀ ਚਰਨਜੀਤ ਹੁਣਾਂ ਨੂੰ ਸ਼ਾਮ ਹੋ ਗਈ। ਘਰ ਆ ਕੇ ਅਮਨ ਤੇ ਰਮਨ ਰਾਤ ਦੀ ਰੋਟੀ ਬਣਾਉਣ ਲੱਗ ਗਈਆਂ। ਹਰਲੀਨ ਵੀ ਉਹਨਾਂ ਦੀ ਮਦਦ ਲਈ ਰਸੋਈ ਵਿੱਚ ਆ ਗਈ। ਰਮਨ: ਭਾਬੀ ਤੁਸੀਂ ਬੈਠੋ, ਅਸੀਂ ਬਣਾ ਲੈਣੀ ਆ ਰੋਟੀ। ਹਰਲੀਨ: ਰਮਨ ਭੈਣ, ਆਦਤ ਜਿਹੀ ਹੋ ਗਈ, ਹੁਣ ਵਿਹਲੇ ਨਹੀਂ ਬੈਠ ਹੁੰਦਾ। ਫਿਰ ਮੈਂ ਅਮਨ ਨਾਲ ਗੱਲ ਵੀ ਕਰਨੀ ਸੀ। ਅਮਨ: ਹਾਂਜੀ ਭਾਬੀ ਦੱਸੋ। ਹਰਲੀਨ: ਅਮਨ, ਹਰਵਿੰਦਰ ਕਹਿੰਦਾ ਸੀ ਕੱਲ੍ਹ ਨੂੰ ਸ਼ਹਿਰ ਇਕੱਠੇ ਹੀ ਸਾਰਾ ਸਮਾਨ ਖਰੀਦ ਲਵਾਂਗੇ, ਤੂੰ ਆਪਣੀ ਪਸੰਦ ਦੇ ਕੱਪੜੇ ਲੈ ਲਵੀਂ। ਅਮਨ: ਹਾਂਜੀ ਭਾਬੀ ਕੋਈ ਨਹੀਂ, ਚਲੇ ਜਾਵਾਂਗੇ। ਚਰਨਜੀਤ ਰਸੋਈ ਵਿੱਚ ਆਉਂਦੇ ਹੋਏ ਹਰਲੀਨ ਨੂੰ ਕਹਿੰਦੀ ਕਿ ਹਰਵਿੰਦਰ ਤੇ ਉਹਦੀ ਮੰਮੀ ਨਾਲ ਵਿਆਹ ਦੇ ਪ੍ਰੋਗਰਾਮ ਦੀ ਸਾਰੀ ਸਲਾਹ ਕਰ ਲਵੋ, ਕਿਹੜਾ ਪ੍ਰੋਗਰਾਮ ਕਦੋਂ ਕਰਨਾ ਹੈ, ਆਪਾਂ ਸਾਰੇ ਪ੍ਰੋਗਰਾਮ ਦਾ ਉਸ ਹਿਸਾਬ ਨਾਲ ਟਾਈਮ ਰੱਖ ਲਵਾਂਗੇ। ਫਿਰ ਤੁਸੀਂ ਤਾਂ ਪੁੱਤ ਦੋਵੇਂ ਪਾਸੇ ਜਾਣਾ ਹੈ। ਹਰਲੀਨ: ਹਾਂਜੀ ਮਾਮੀ ਜੀ, ਮੈਂ ਤੇ ਹਰਵੀਰ ਨੇ ਕੱਲ੍ਹ ਨੂੰ ਹਰਵਿੰਦਰ ਤੇ ਉਹਨਾਂ ਦੀ ਮੰਮੀ ਨੂੰ ਮਿਲਣ ਜਾਣਾ ਹੈ, ਫਿਰ ਸਾਰਾ ਕੁਝ ਤੈਅ ਕਰ ਲਵਾਂਗੇ। ਉਸ ਤੋਂ ਬਾਅਦ ਸਾਰਿਆਂ ਨੇ ਰੋਟੀ ਖਾਧੀ ਤੇ ਗੱਲਾਂ ਬਾਤਾਂ ਕਰਨ ਬੈਠ ਗਏ। ਹੌਲੀ ਹੌਲੀ ਸਾਰੇ ਆਪੋ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ। ਅਗਲੇ ਦਿਨ ਸਵੇਰੇ ਜਲਦੀ ਹੀ ਹਰਵੀਰ ਤੇ ਹਰਲੀਨ ਹਰਵਿੰਦਰ ਦੇ ਪਿੰਡ ਚਲੇ ਗਏ।
ਹਰਵਿੰਦਰ ਦੇ ਮੰਮੀ ਨਾਲ ਬੈਠ ਕੇ ਉਹਨਾਂ ਨੇ ਸਾਰਾ ਕੁਝ ਤੈਅ ਕਰ ਲਿਆ। ਅੱਜ ਦੁਪਹਿਰ ਤੱਕ ਦੋਵਾਂ ਪਰਿਵਾਰਾਂ ਨੇ ਸ਼ਹਿਰ ਇਕੱਠੇ ਹੋਣਾ ਸੀ। ਸੁਖਮਨ ਨੇ ਸਕੂਲ ਤੋਂ ਆ ਜਾਣਾ ਸੀ। ਇਸ ਲਈ ਸਰਬੀ ਨੂੰ ਘਰ ਕਮਲ ਕੋਲ ਛੱਡ ਕੇ ਅਮਨ, ਚਰਨਜੀਤ, ਹਰਲੀਨ ਤੇ ਹਰਵੀਰ ਚਾਰੇ ਜਣੇ ਮਿੱਥੇ ਸਮੇਂ 'ਤੇ ਸ਼ਹਿਰ ਪਹੁੰਚ ਗਏ। ਹਰਵਿੰਦਰ ਤੇ ਉਹਦੀ ਮੰਮੀ, ਭੂਆ, ਫੁੱਫੜ, ਮਾਮੀ, ਮਾਸੀ ਸਾਰੇ ਜਣੇ ਉਹ ਵੀ ਉਸੇ ਵਕਤ ਪਹੁੰਚ ਗਏ। ਅਮਨ ਤੇ ਹਰਵਿੰਦਰ ਪਹਿਲਾਂ ਵਿਆਹ ਦੇ ਸਾਰੇ ਫੰਕਸ਼ਨਾਂ 'ਤੇ ਪਾਉਣ ਵਾਲੇ ਕੱਪੜੇ ਖਰੀਦੇ, ਦੇਣ ਲੈਣ ਦੋਵਾਂ ਪਾਸਿਆਂ ਤੋਂ ਬੰਦ ਸੀ। ਫਿਰ ਅਮਨ ਵਾਸਤੇ ਵਰੀ ਦੇ ਸੂਟ ਖਰੀਦੇ। ਉਸ ਤੋਂ ਬਾਅਦ ਹਰਵੀਰ ਨੇ ਸਾਰਿਆਂ ਨੂੰ ਚਾਹ ਪਾਣੀ ਪਿਲਾਇਆ ਤੇ ਸ਼ਾਮ ਤੱਕ ਘਰ ਵਾਪਸ ਆ ਗਏ। ਅੱਜ ਥੱਕੇ ਹੋਏ ਕਰਕੇ ਰੋਟੀ ਖਾ ਕੇ ਸਭ ਸੌਣ ਚਲੇ ਗਏ। ਅਮਨ ਵਿਆਹ ਦੀਆਂ ਤਿਆਰੀਆਂ ਕਰਦੀ ਸਭ ਦਾ ਹਰ ਗੱਲ ਵਿੱਚ ਸਾਥ ਦਿੰਦੀ, ਪਰ ਜਦੋਂ ਵੀ ਕੁਝ ਕਰਦੀ, ਬਾਜ਼ਾਰ ਜਾਣਾ, ਘਰ ਕੁਝ ਵੀ ਵਿਆਹ ਬਾਰੇ ਕਰਨਾ, ਸੋਚਣਾ, ਅਮਨ ਦੀਆਂ ਅੱਖਾਂ ਮੂਹਰੇ ਜਗਪਾਲ ਨਾਲ ਜੁੜੇ ਹਰ ਪਲ ਦੀ ਯਾਦ ਆ ਜਾਂਦੀ। ਇਹ ਵੀ ਨਹੀਂ ਸੀ ਕਿ ਉਹ ਹਾਲੇ ਵੀ ਵਿਆਹ ਦੇ ਫੈਸਲੇ ਤੋਂ ਖੁਸ਼ ਨਹੀਂ, ਪਰ ਫਿਰ ਵੀ ਉਹ ਬਹੁਤ ਤਕਲੀਫ਼ 'ਚੋਂ ਲੰਘ ਰਹੀ ਸੀ। ਜੀਵਨ ਵਿੱਚ ਬਹੁਤ ਔਖਾ ਹੁੰਦਾ ਦੁਬਾਰਾ ਵਿਆਹ ਕਰਾਉਣ ਦਾ ਫੈਸਲਾ ਲੈਣਾ। ਦੁੱਖ ਤਾਂ ਜ਼ਿੰਦਗੀ 'ਚ ਆਉਂਦੇ ਰਹਿੰਦੇ ਹਨ। ਦੁੱਖ ਕੱਟ ਕੇ ਸੁੱਖ ਖੁਸ਼ੀਆਂ 'ਤੇ ਵੀ ਹਰ ਇੱਕ ਦਾ ਹੱਕ ਹੁੰਦਾ, ਪਰ ਅਮਨ ਦੇ ਮਨ ਦੀ ਹਾਲਤ ਨੂੰ ਕੋਈ ਨਹੀਂ ਸਮਝ ਸਕਦਾ ਉਹਨੂੰ ਕਿਹੜੀਆਂ ਘੁੰਮਣ ਘੇਰੀਆਂ ਨੇ ਘੇਰਿਆ ਹੋਇਆ। ਪਰ ਅੱਜ ਜਦੋਂ ਉਹ ਹਰਵਿੰਦਰ ਨਾਲ ਬਾਜ਼ਾਰ ਗਈ ਸੀ ਤਾਂ ਉਹ ਅਮਨ ਦੇ ਮਨ ਦੀ ਹਾਲਤ ਸਮਝ ਗਿਆ ਸੀ, ਪਰ ਉਹ ਸਭ ਦੇ ਸਾਹਮਣੇ ਕੁਝ ਨਾ ਬੋਲਿਆ। ਹਰਵਿੰਦਰ ਘਰ ਜਾ ਕੇ ਕੰਮਾਂ ਕਾਜਾਂ ਤੋਂ ਵਿਹਲਾ ਹੋ ਕੇ ਹਰਵੀਰ ਨਾਲ ਗੱਲ ਕਰਦਾ, ਵੀਰੇ ਤੁਸੀਂ ਕੱਲ੍ਹ ਨੂੰ ਅਮਨ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ ਜਾਓਗੇ? ਮੈਂ ਵੀ ਗੁਰਦੁਆਰਾ ਸਾਹਿਬ ਜਾਣਾ ਸੀ ਤੇ ਬਾਜ਼ਾਰ ਵੀ ਜਾਣਾ, ਕਮਲ ਨੂੰ ਵੀ ਨਾਲ ਲੈ ਆਇਓ। ਇੱਕ ਤਾਂ ਮੰਮੀ ਕਹਿੰਦੇ ਆ ਕਮਲ ਲਈ ਗਿਫਟ ਲੈ ਕੇ ਆਈਂ। ਇੱਕ ਵੀਰੇ ਮੈਂ ਅਮਨ ਨਾਲ ਗੱਲ ਵੀ ਕਰਨੀ ਸੀ। ਹਰਵੀਰ ਨੇ ਆਉਣ ਲਈ ਹਾਂ ਕਰ ਦਿੱਤੀ। ਅਗਲੇ ਦਿਨ ਹਰਵੀਰ, ਅਮਨ ਗੁਰਦੁਆਰਾ ਸਾਹਿਬ ਤੇ ਬਾਜ਼ਾਰ ਜਾਣ ਨੂੰ ਤਿਆਰ ਹੋ ਜਾ ਤੇ ਕਮਲ ਨੂੰ ਵੀ ਤਿਆਰ ਕਰ ਲਈਂ। ਅਮਨ, ਜੀ ਵੀਰੇ। ਹਰਲੀਨ ਤੇ ਅਮਨ ਤਿਆਰ ਹੋ ਕੇ ਕਮਲ ਨੂੰ ਲੈ ਕੇ ਹਾਲ ਵਿੱਚ ਆ ਗਈ। ਹਰਵੀਰ ਉਹਨਾਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਚਲੇ ਗਏ। ਉੱਥੇ ਪਹਿਲਾਂ ਹੀ ਹਰਵਿੰਦਰ ਪਹੁੰਚਿਆ ਹੋਇਆ ਸੀ। ਅਮਨ ਜਦੋਂ ਕਾਰ ਵਿੱਚੋਂ ਬਾਹਰ ਆਈ ਤਾਂ ਹਰਵਿੰਦਰ ਨੇ ਕਮਲ ਨੂੰ ਆਪਣੀ ਗੋਦ ਵਿੱਚ ਲੈ ਲਿਆ। ਫਿਰ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਚਲੇ ਗਏ। ਉੱਥੇ ਹੀ ਬੈਠ ਗੁਰਬਾਣੀ ਸੁਣਨ ਲੱਗ ਗਏ। ਉਦੋਂ ਹੀ ਹਰਵੀਰ ਨੂੰ ਫੋਨ ਆ ਗਿਆ ਤੇ ਉਹ ਆ ਕੇ ਅਮਨ ਨੂੰ ਕਹਿਣ ਲੱਗਿਆ ਕਿ ਹਰਵਿੰਦਰ ਤੈਨੂੰ ਘਰ ਛੱਡ ਦੇਊ, ਮੈਂ ਤੇ ਹਰਲੀਨ ਨੇ ਕਿਸੇ ਜ਼ਰੂਰੀ ਕੰਮ ਜਾਣਾ। ਅਮਨ, ਵੀਰੇ ਤੁਸੀਂ ਪਹਿਲਾਂ ਮੈਨੂੰ ਹੀ ਛੱਡ ਆਓ। ਹਰਵੀਰ, ਹਰਵਿੰਦਰ ਨੇ ਥੋੜ੍ਹੀ ਬਹੁਤ ਸ਼ਾਪਿੰਗ ਕਰਨੀ ਐ ਤੇ ਕਮਲ ਲਈ ਵੀ ਕੁਝ ਲੈਣਾ, ਕੋਈ ਨਹੀਂ ਉਹ ਛੱਡ ਆਊਗਾ। ਅਮਨ ਨੇ ਹਾਂ ਕਰ ਦਿੱਤੀ ਤੇ।
ਹਰਵੀਰ ਤੇ ਹਰਲੀਨ ਗੁਰਦੁਆਰਾ ਸਾਹਿਬ ਤੋਂ ਹੀ ਆਪਣੇ ਪਿੰਡ ਨੂੰ ਚਲੇ ਜਾਂਦੇ ਨੇ। ਹਰਵਿੰਦਰ ਤੇ ਅਮਨ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਜਾਂਦੇ ਨੇ ਤੇ ਗੱਡੀ ਕੋਲ ਆ ਕੇ ਅਮਨ ਵਿੱਚ ਬੈਠ ਜਾਂਦੀ ਹੈ। ਹਰਵਿੰਦਰ ਕਮਲ ਨੂੰ ਅਮਨ ਦੀ ਗੋਦ ਵਿੱਚ ਦੇ ਕੇ ਆਪ ਵੀ ਆ ਕੇ ਡਰਾਈਵਿੰਗ ਸੀਟ 'ਤੇ ਬੈਠ ਜਾਂਦਾ। ਹਰਵਿੰਦਰ: ਅਮਨ, ਮੈਂ ਤੇਰੇ ਤੋਂ ਕੁਝ ਪੁੱਛ ਸਕਦਾ? ਅਮਨ: ਹਾਂਜੀ, ਜੋ ਮਰਜ਼ੀ ਪੁੱਛੋ। ਹਰਵਿੰਦਰ: ਅਮਨ, ਆਪਣੇ ਸ਼ਗਨ ਤੋਂ ਬਾਅਦ ਆਪਾਂ ਕੱਲ੍ਹ ਪਹਿਲੀ ਵਾਰ ਮਿਲੇ ਆਂ। ਮੈਂ ਮਹਿਸੂਸ ਕੀਤਾ ਕਿ ਤੂੰ ਬਹੁਤ ਪਰੇਸ਼ਾਨ ਐ। ਅਮਨ: ਨਹੀਂ ਹਰਵਿੰਦਰ, ਮੈਂ ਠੀਕ ਆਂ, ਕੋਈ ਪਰੇਸ਼ਾਨੀ ਨਹੀਂ, ਤੁਹਾਨੂੰ ਉੱਦਾਂ ਹੀ ਲੱਗਿਆ। ਹਰਵਿੰਦਰ ਕਹਿਣ ਲੱਗਿਆ, ਅਮਨ, ਕਿਉਂ ਆਪਣੇ ਆਪ ਨੂੰ ਤਕਲੀਫ਼ ਦੇਣ ਲੱਗੀ ਏਂ? ਮੈਂ ਸਮਝਦਾਂ ਤੇਰੀ ਹਰ ਤਕਲੀਫ਼ ਨੂੰ। ਮੈਨੂੰ ਪਤਾ ਆਪਣੇ ਵਿਆਹ ਦੀਆਂ ਤਿਆਰੀਆਂ ਤੋਂ। ਵਿਆਹ ਤੇ ਅੱਗੇ ਦੇ ਜੀਵਨ ਵਿੱਚ ਵਿਚਰਨ ਵੇਲੇ ਜਗਪਾਲ ਨਾਲ ਜੁੜੀ ਹਰ ਯਾਦ ਅੱਖਾਂ ਮੂਹਰੇ ਆਉਂਦੀ ਐ। ਕਿਉਂ ਇਹਨਾਂ ਤੋਂ ਭੱਜਦੀ ਏਂ? ਇਹਨਾਂ ਯਾਦਾਂ ਨੂੰ ਨਾਲ ਲੈ ਕੇ ਅੱਗੇ ਵਧ, ਭੁੱਲਣ ਦੀ ਕੋਸ਼ਿਸ਼ ਨਾ ਕਰ। ਅਮਨ: ਮੈਨੂੰ ਖੁਦ ਨਹੀਂ ਪਤਾ, ਬਹੁਤ ਕੋਸ਼ਿਸ਼ ਕਰਦੀ ਆਂ ਨਾਰਮਲ ਰਹਾਂ, ਪਰ ਪਤਾ ਨਹੀਂ ਕਿਉਂ ਹਰ ਪਲ ਪਰੇਸ਼ਾਨੀ ਰਹਿੰਦੀ ਐ। ਹਰਵਿੰਦਰ: ਤੁਸੀਂ ਨਹੀਂ ਸਮਝ ਸਕਦੇ। ਹਰਵਿੰਦਰ: ਅਮਨ, ਕਿਉਂ ਨਹੀਂ ਸਮਝ ਸਕਦਾ? ਅੱਜ ਵੀ ਤੇਰਾ ਉਹੀ ਦੋਸਤ, ਸਾਰੀ ਜ਼ਿੰਦਗੀ ਆਪਣੀ ਦੋਸਤੀ ਇਸੇ ਤਰ੍ਹਾਂ ਹੀ ਰਹੂਗੀ, ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ। ਬਸ ਆਪਣੀਆਂ ਪਰੇਸ਼ਾਨੀਆਂ ਵੰਡਿਆ ਕਰ ਮੇਰੇ ਨਾਲ। ਬਸ ਇੱਕ ਹੱਕ ਦੇ ਦੇ ਕਿ ਕਮਲ ਮੇਰੀ ਧੀ ਐ ਤੇ ਮੈਂ ਉਹਦਾ ਡੈਡੀ। ਡੈਡੀ ਸ਼ਬਦ ਸੁਣ ਕੇ ਕਮਲ ਵੀ ਹਰਵਿੰਦਰ ਦੇ ਮਗਰ ਹੀ ਤੋਤਲੀ ਆਵਾਜ਼ ਵਿੱਚ ਡੈਡੀ ਕਹਿ ਦਿੰਦੀ। ਹਰਵਿੰਦਰ ਬਹੁਤ ਖੁਸ਼ ਹੁੰਦਾ, ਕਮਲ ਨੂੰ ਬਹੁਤ ਪਿਆਰ ਕਰਦਾ। ਅਮਨ ਤੋਂ ਵਾਅਦਾ ਲੈਂਦਾ ਕਿ ਅੱਜ ਤੋਂ ਬਾਅਦ ਕਦੇ ਉਦਾਸ ਨਹੀਂ ਹੋਣਾ, ਨਾ ਪਰੇਸ਼ਾਨ ਹੋਣਾ। ਜੋ ਵੀ ਦਿਲ 'ਚ ਗੱਲ ਉਸੇ ਟਾਈਮ ਮੇਰੇ ਨਾਲ ਸਾਂਝੀ ਕਰ ਲਿਆ ਕਰ। ਅਮਨ, ਦਿਲ ਦਿਮਾਗ 'ਤੇ ਬੋਝ ਨਹੀਂ ਰੱਖੀਦਾ ਹੁੰਦਾ। ਅਮਨ ਹਰ ਗੱਲ 'ਤੇ ਹਾਂਜੀ ਕਹਿ ਦਿੰਦੀ। ਹਰਵਿੰਦਰ: ਅਮਨ, ਤੂੰ ਤਾਂ ਆਪਣਾ ਰਿਸ਼ਤਾ ਹੋਣ ਤੋਂ ਬਾਅਦ ਬਹੁਤ ਬਦਲ ਗਈ। ਪਤਾ ਨਹੀਂ ਕਿੱਥੋਂ ਹਰ ਗੱਲ 'ਤੇ ਜੀ ਤੁਸੀਂ ਕਹਿਣਾ ਸਿੱਖ ਗਈ। ਅਮਨ: ਹੋਰ ਥੋੜ੍ਹੇ ਦਿਨਾਂ ਨੂੰ ਆਪਣਾ ਵਿਆਹ ਹੋ ਜਾਣਾ। ਹੁਣ ਥੋੜ੍ਹੀ ਸਿੱਧਾ ਬੋਲਣਾ, ਤੁਸੀਂ ਵੀ ਨਾ ਹਰਵਿੰਦਰ। ਹਰਵਿੰਦਰ: ਕਿਉਂ ਅਮਨ, ਵਿਆਹ ਤੋਂ ਬਾਅਦ ਦੋਸਤ ਨਹੀਂ ਰਹਿਣਾ? ਅਮਨ: ਫਿਰ ਵਿਆਹ ਵਿੱਚ ਕਿਉਂ ਲੈ ਕੇ ਆਂਦਾ? ਆਪਾਂ ਤਾਂ ਇੰਨੇ ਵਧੀਆ ਦੋਸਤ ਸੀ, ਤੁਸੀਂ ਬਦਲਿਆ ਸਭ ਕੁਝ। ਹਰਵਿੰਦਰ ਨੇ ਦੁਬਾਰਾ ਅਮਨ ਨੂੰ ਟੋਕਣਾ ਸਹੀ ਨਾ ਸਮਝਿਆ ਕਿ ਹੌਲੀ-ਹੌਲੀ ਸਭ ਕੁਝ ਸਮਝ ਜਾਊਗੀ। ਅਮਨ: ਹਰਵਿੰਦਰ, ਮੈਂ ਕੋਸ਼ਿਸ਼ ਕਰੂੰਗੀ। ਹਰਵਿੰਦਰ: ਇਹ ਹੋਈ ਨਾ ਗੱਲ ਅਮਨ, ਚੱਲ ਆਪਾਂ ਬਾਜ਼ਾਰ ਚੱਲਦੇ ਆਂ, ਮੈਂ ਕਮਲ ਲਈ ਕੱਪੜੇ ਲੈਣੇ ਆ। ਅਮਨ: ਹਰਵਿੰਦਰ, ਕੀ ਕਰਨੇ ਆ, ਪਹਿਲਾਂ ਹੀ ਬਹੁਤ ਖਰੀਦ ਲਏ। ਹਰਵਿੰਦਰ: ਅਮਨ ਯਾਰ, ਤੂੰ ਮੇਰੀ ਧੀ ਤੇ ਮੇਰੇ ਵਿੱਚ ਨਾ ਆਇਆ ਕਰ, ਮੈਂ ਇਹਦੇ ਲਈ ਕੁਝ ਵੀ ਕਰਾਂ। ਅਮਨ ਠੀਕ ਐ ਕਹਿ ਕੇ ਉੱਠ ਕੇ ਤੁਰ ਪਈ। ਉਹ ਦੋਵੇਂ ਜਣੇ ਬੱਚਿਆਂ ਦੇ ਸਮਾਨ ਵਾਲੀ ਦੁਕਾਨ 'ਤੇ ਚਲੇ ਗਏ। ਹਰਵਿੰਦਰ ਨੇ ਕਮਲ ਲਈ ਕਿੰਨੇ ਹੀ ਕੱਪੜੇ ਤੇ ਖਿਡੌਣੇ ਖਰੀਦੇ।
ਫਿਰ ਹਰਵਿੰਦਰ ਅਮਨ ਨੂੰ ਆਪਣੇ ਮਨਪਸੰਦ ਢਾਬੇ 'ਤੇ ਲੈ ਗਿਆ। ਉੱਥੇ ਕਾਲਜ ਟਾਈਮ ਜੋ ਦੋਵੇਂ ਖਾਂਦੇ ਸੀ, ਉਹ ਸਭ ਕੁਝ ਮੰਗਵਾ ਕੇ ਖਾਧਾ। ਉਸ ਤੋਂ ਬਾਅਦ ਹਰਵਿੰਦਰ ਅਮਨ ਨੂੰ ਘਰ ਛੱਡਣ ਚਲਾ ਗਿਆ। ਹਰਵਿੰਦਰ ਰਸਤੇ ਵਿੱਚ ਵੀ ਅਮਨ ਨੂੰ ਸਮਝਾਈ ਗਿਆ। ਜਦੋਂ ਤੱਕ ਘਰ ਪਹੁੰਚੇ। ਅਮਨ ਦਾ ਦਿਲ ਖੁਸ਼ ਸੀ, ਉਹਨੂੰ ਆਪਣੇ ਆਪ ਵਿੱਚ ਬਹੁਤ ਫਰਕ ਲੱਗਿਆ। ਅਮਨ ਨੂੰ ਹਰਵਿੰਦਰ ਨਾਲ ਸਾਰੀਆਂ ਗੱਲਾਂ ਖੁੱਲ੍ਹ ਕੇ ਕਰਨਾ ਬਹੁਤ ਵਧੀਆ ਲੱਗਿਆ। ਅਮਨ ਨੂੰ ਇੱਕ ਕਮਲ ਦੀ ਫਿਕਰ ਸੀ, ਉਹ ਚੱਕੀ ਗਈ, ਕਿਉਂਕਿ ਹਰਵਿੰਦਰ ਕਮਲ ਦਾ ਬਹੁਤ ਪਿਆਰ ਕਰਦਾ ਸੀ ਤੇ ਕਮਲ ਵੀ ਹਰਵਿੰਦਰ ਕੋਲ ਭੱਜ ਕੇ ਆਉਂਦੀ ਸੀ। ਹਰਵਿੰਦਰ ਨੇ ਘਰ ਦੇ ਗੇਟ ਦੇ ਅੱਗੇ ਗੱਡੀ ਰੋਕੀ ਤੇ ਅਮਨ ਨੇ ਗੱਡੀ ਅੰਦਰ ਕਰਨ ਲਈ ਮੇਨ ਗੇਟ ਖੋਲ੍ਹ ਦਿੱਤਾ, ਪਰ ਹਰਵਿੰਦਰ ਮਨ੍ਹਾ ਕਰਨ ਲੱਗਾ ਕਿ ਫੇਰ ਕਦੇ ਆਊਂਗਾ, ਪਰ ਅਮਨ ਨਾ ਮੰਨੀ। ਫਿਰ ਹਰਵਿੰਦਰ ਨੂੰ ਅੰਦਰ ਆਉਣਾ ਪਿਆ। ਹਰਵਿੰਦਰ ਕਮਲ ਨੂੰ ਚੁੱਕ ਕੇ ਹਾਲ ਵਿੱਚ ਆ ਗਿਆ। ਸ਼ਾਮ ਦਾ ਟਾਈਮ ਹੋਣ ਕਰਕੇ ਸਾਰੇ ਹਾਲ ਵਿੱਚ ਹੀ ਬੈਠੇ ਸੀ। ਹਰਵਿੰਦਰ ਨੂੰ ਦੇਖ ਕੇ ਸਾਰੇ ਖੁਸ਼ ਹੋ ਗਏ। ਚਾਹ ਪਾਣੀ ਪੀਣ ਤੋਂ ਬਾਅਦ ਜਾਣ ਵੇਲੇ ਚਰਨਜੀਤ ਨੇ ਹਰਵਿੰਦਰ ਨੂੰ ਸ਼ਗਨ ਦਿੱਤਾ। ਗੱਡੀ ਵਿੱਚ ਵਾਪਸੀ ਵੇਲੇ ਸੋਚਦਾ ਹੈ ਕਿ ਰਿਸ਼ਤੇ ਕਿੰਨੇ ਵਧੀਆ ਹੁੰਦੇ ਨੇ, ਕਿੰਨੀਆਂ ਖੁਸ਼ੀਆਂ ਦਿੰਦੇ ਨੇ। ਹਰਵਿੰਦਰ ਨੇ ਰਾਹ ਵਿੱਚ ਹੀ ਹਰਵੀਰ ਨੂੰ ਫੋਨ ਲਾ ਕੇ ਧੰਨਵਾਦ ਕੀਤਾ, ਉਹਨਾਂ ਕਰਕੇ ਉਹ ਅੱਜ ਅਮਨ ਨਾਲ ਟਾਈਮ ਬਿਤਾ ਸਕਿਆ। ਹਰਵੀਰ: ਉਹ ਮੈਂ ਕੁਝ ਨਹੀਂ ਕੀਤਾ ਹਰਵਿੰਦਰ, ਸਾਨੂੰ ਸੱਚੀ ਕੰਮ ਸੀ। ਮੰਮੀ ਦੇ ਆਸਟ੍ਰੇਲੀਆ ਦੇ ਪੇਪਰ ਲਾਉਣੇ ਐ, ਉਹਨਾਂ ਦਾ ਫੋਨ ਆਇਆ ਸੀ। ਪਰ ਬਹੁਤ ਵਧੀਆ, ਤੁਹਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ। ਹਰਵਿੰਦਰ ਨੇ ਘਰ ਪਹੁੰਚ ਕੇ ਕਮਲ ਵਾਸਤੇ ਲਿਆ ਸਾਰਾ ਸਮਾਨ ਦਿਖਾਇਆ। ਹਰਵਿੰਦਰ ਦੀ ਮੰਮੀ ਕਹਿਣ ਲੱਗੀ ਕਿ ਪੁੱਤ, ਕੁਝ ਗਿਫਟ ਅਮਨ ਨੂੰ ਉੱਥੇ ਹੀ ਦੇ ਆਉਣੇ ਸੀ। ਹਰਵਿੰਦਰ: ਕੋਈ ਨਹੀਂ ਮੰਮੀ, ਜੋ ਤੁਸੀਂ ਰੱਖਣੇ ਆ ਰੱਖ ਲਓ, ਬਾਕੀ ਮੈਂ ਕੱਲ੍ਹ ਨੂੰ ਅਮਨ ਨੂੰ ਦੇ ਆਊਂ। ਦੋਵੇਂ ਪਾਸੇ ਵਿਆਹ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ। ਅਮਨ ਕੇ ਘਰ ਤਾਂ ਅੱਜ ਹਲਵਾਈ ਲੱਗਣਾ ਸੀ। ਅੱਜ ਹਰਵੀਰ ਤੇ ਸਤਨਾਮ ਦੀ ਪੂਰੀ ਭੱਜ ਨੱਠ ਦਾ ਕੰਮ ਸੀ। ਦਵਿੰਦਰ ਨੂੰ ਛੁੱਟੀ ਨਹੀਂ ਮਿਲੀ ਸੀ। ਦੂਜੇ ਦਿਨ ਫਿਰ ਨਾਲ ਹੀ ਮਹਿੰਦੀ ਤੇ ਹਲਦੀ ਦੀ ਰਸਮ ਸੀ। ਅਮਨ ਜਮਾਂ ਸਾਦਾ ਵਿਆਹ ਚਾਹੁੰਦੀ ਸੀ। ਚਰਨਜੀਤ ਤੇ ਸਤਨਾਮ ਨਾ ਮੰਨੇ। ਉਹਨਾਂ ਦਾ ਕਹਿਣਾ ਸੀ ਕਿ ਸਾਰੇ ਸ਼ਗਨ ਵਿਹਾਰ ਕਰਨੇ ਆ, ਸਾਰੀਆਂ ਰਸਮਾਂ ਕਰਨੀਆਂ ਨੇ। ਦਵਿੰਦਰ ਤੇ ਗੁਰਵੀਰ ਨੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭ ਲਈਆਂ ਤੇ ਉਹ ਵਿਆਹ ਦੇ ਸਾਰੇ ਕੰਮ ਕਾਜ ਦੇਖਦੇ। ਸਵੇਰੇ ਮਹਿੰਦੀ ਲਾਉਣ ਵਾਲੇ ਆ ਗਏ। ਸਾਰੀਆਂ ਜਣੀਆਂ ਨੇ ਮਹਿੰਦੀ ਲਗਵਾ ਲਈ। ਕਮਲ ਵੀ ਨਿੱਕੇ ਨਿੱਕੇ ਹੱਥਾਂ 'ਤੇ ਮਹਿੰਦੀ ਲਵਾ ਕੇ ਨੱਚਦੀ ਫਿਰਦੀ ਸੀ। ਫਿਰ ਸ਼ਾਮ ਨੂੰ ਅਮਨ ਦੇ ਨਾਨਕੇ ਆ ਗਏ। ਉਹਨਾਂ ਦੀ ਆਓ ਭਗਤ ਵਿੱਚ ਵੀ ਚਰਨਜੀਤ ਤੇ ਸਤਨਾਮ ਨੇ ਕੋਈ ਕਮੀ ਨਾ ਛੱਡੀ। ਫਿਰ ਅਮਨ ਦੀ ਹਲਦੀ ਦੀ ਰਸਮ ਕੀਤੀ ਗਈ। ਉਦੋਂ ਤੱਕ ਸਾਰੇ ਰਿਸ਼ਤੇਦਾਰ ਵੀ ਆ ਗਏ ਤੇ ਬਾਅਦ ਵਿੱਚ ਸਭ ਨੇ ਮਿਲ ਕੇ ਜਾਗੋ ਕੱਢੀ। ਅਮਨ ਫਿਰ ਹਰਵੀਰ ਨੂੰ ਕਹਿਣ ਲੱਗੀ, "ਵੀਰੇ, ਸਭ ਕੁਝ ਸਾਦਾ ਹੀ ਠੀਕ ਸੀ।" ਪਰ ਹਰਵੀਰ ਸਾਰੀਆਂ ਰਸਮਾਂ ਕਰਨਾ ਚਾਹੁੰਦਾ ਸੀ ਕਿ ਅੱਗੇ ਆਸਟ੍ਰੇਲੀਆ ਜਾਣ ਵੇਲੇ ਇਹਨਾਂ ਰਸਮਾਂ ਦੀ ਫੋਟੋ ਦੀ ਲੋੜ ਪੈਣੀ ਸੀ। ਇਸ ਲਈ ਜਾਗੋ ਤੋਂ ਬਾਅਦ ਡੀਜੇ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ। ਦਸ ਕੁ ਵਜਦੇ ਨੂੰ ਨੱਚ ਟੱਪ ਕੇ ਸਾਰੇ ਵਿਹਲੇ ਹੋ ਗਏ ਤੇ ਸੌਣ ਲਈ ਚਲੇ ਗਏ। ਹਰਵਿੰਦਰ ਦੇ ਘਰ ਹਾਲੇ ਡੀਜੇ ਦੇ ਪ੍ਰੋਗਰਾਮ ਪੂਰੇ ਸ਼ੋਰਾਂ 'ਤੇ ਸੀ। ਅਮਨ ਦੇ ਸ਼ਗਨ ਵਿਹਾਰ ਕਰਕੇ ਗੁਰਵੀਰ, ਹਰਵੀਰ ਤੇ ਹਰਲੀਨ ਗੁਰਵਿੰਦਰ ਦੇ ਪਿੰਡ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਚਲੇ ਗਏ। ਹਰਵਿੰਦਰ ਨਾਲ ਉਹਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਕੇ ਹਰਵੀਰ ਤੇ ਹਰਲੀਨ ਨੇ ਉੱਥੇ ਵੀ ਭਰਾ ਭਰਜਾਈ ਦੇ ਸਾਰੇ ਫਰਜ਼ ਨਿਭਾਏ। ਅਗਲੇ ਦਿਨ ਅਮਨ ਤੇ ਹਰਵਿੰਦਰ ਦਾ ਵਿਆਹ ਸੀ। ਅੱਜ ਉਹ ਦਿਨ ਵੀ ਆ ਗਿਆ ਜਦੋਂ ਅਮਨ ਦੇ ਜੀਵਨ ਵਿੱਚ ਦੁਬਾਰਾ ਹਰਵਿੰਦਰ ਦੇ ਰੂਪ ਵਿੱਚ ਖੁਸ਼ੀਆਂ ਨੇ ਕਦਮ ਰੱਖਣਾ ਸੀ ਤੇ ਹਰਵਿੰਦਰ ਨੂੰ ਤਾਂ ਅੱਜ ਉਹਦੀ ਦੁਨੀਆ ਮਿਲ ਜਾਣੀ ਸੀ। ਹਰਵਿੰਦਰ ਦੀ ਮੰਮੀ ਦੇ ਤਾਂ ਅੱਜ ਧਰਤੀ ਪੈਰ ਨਹੀਂ ਲੱਗਦੇ ਸੀ। ਇੱਕ ਮਾਂ ਲਈ ਪੁੱਤ ਦਾ ਵਿਆਹ ਕਰਨਾ ਬਹੁਤ ਖੁਸ਼ੀ ਦੀ ਗੱਲ ਹੁੰਦੀ ਐ। ਇੰਨੇ ਚਾਅ ਹੁੰਦੇ ਨੇ, ਆਹ ਕਰਨਾ, ਉਹ ਕਰਨਾ। ਅੱਜ ਤਾਂ ਹਰਵਿੰਦਰ ਦੇ ਪਰਿਵਾਰ ਦਾ ਤਾਂ ਚਾਅ ਨਹੀਂ ਚੁੱਕਿਆ ਜਾਂਦਾ ਸੀ। ਹਰਵਿੰਦਰ ਤੇ ਅਮਨ ਦੋਵੇਂ ਪਾਸੇ ਹੀ ਨਹਾਈ ਧੋਈ ਦੀਆਂ ਤਿਆਰੀਆਂ ਸੀ। ਚਰਨਜੀਤ ਨੇ ਰਾਤ ਨੂੰ ਹੀ ਆਪਣੇ ਭਰਾ ਭਰਜਾਈ ਨੂੰ ਸਵੇਰੇ ਜਲਦੀ ਆਉਣ ਵੱਲੋਂ ਕਹਿ ਦਿੱਤਾ ਸੀ। ਅਮਨ ਦੇ ਮਾਮਾ ਮਾਮੀ ਦੋਵੇਂ ਮੂੰਹ ਹਨੇਰੇ ਹੀ ਆ ਗਏ। ਉਹਨਾਂ ਦੇ ਆਉਂਦਿਆਂ ਸਾਰ ਹੀ ਅਮਨ ਦੀ ਨਹਾਈ ਧੋਈ ਕੀਤੀ ਗਈ। ਫਿਰ ਬਾਅਦ ਵਿੱਚ ਮਾਮੇ ਮਾਮੀ ਨੇ ਚੂੜਾ ਪਾਉਣ ਦੀ ਰਸਮ ਕੀਤੀ। ਬਾਅਦ ਵਿੱਚ ਦਵਿੰਦਰ ਰਮਨ ਤੇ ਅਮਨ ਨੂੰ ਪਾਰਲਰ ਵਿੱਚ ਛੱਡ ਕੇ ਆਇਆ। ਆਪ ਉਹ ਘਰ ਆ ਕੇ ਤਿਆਰ ਹੋ ਕੇ ਗੁਰਵੀਰ ਨੂੰ ਪੈਲਸ ਵਿੱਚ ਸਾਰੇ ਪ੍ਰਬੰਧ ਦੇਖਣ ਚਲਾ ਗਿਆ। ਪ੍ਰੀਤੀ ਤੇ ਹਰਲੀਨ ਘਰ ਸਾਰਾ ਕੰਮ ਸੰਭਾਲਣ ਲੱਗੀਆਂ ਸੀ। ਰਮਨ ਦੇ ਘਰ ਆਉਣ 'ਤੇ ਫਿਰ ਉਹਨਾਂ ਨੇ ਤਿਆਰ ਹੋਣ ਜਾਣਾ ਸੀ। ਹਰਵੀਰ ਪ੍ਰੀਤੀ ਤੇ ਹਰਲੀਨ ਨੂੰ ਛੱਡ ਕੇ ਰਮਨ ਨੂੰ ਲੈ ਕੇ ਆਇਆ। ਫਿਰ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਛੱਡ ਕੇ ਆਇਆ। ਹਰਵੀਰ ਫਿਰ ਅਮਨ ਤੇ ਪ੍ਰੀਤੀ ਹੁਣਾਂ ਨੂੰ ਪਾਰਲਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਚਲਾ ਗਿਆ। ਲਾਲ ਰੰਗ ਦੇ ਲਹਿੰਗੇ ਵਿੱਚ ਅਮਨ ਬਹੁਤ ਸੋਹਣੀ ਲੱਗਦੀ ਸੀ। ਹਰਲੀਨ ਨੇ ਆ ਕੇ ਅਮਨ ਦੇ ਕਾਲਾ ਟਿੱਕਾ ਲਾਇਆ ਤੇ ਉਹਦੀ ਛੋਟੀ ਮਾਮੀ ਨੇ ਬਲਾਈਆਂ ਲਈਆਂ। ਉਸ ਤੋਂ ਬਾਅਦ ਉਹ ਸਾਰੀਆਂ ਜਣੀਆਂ ਅੰਦਰ ਦਰਬਾਰ ਹਾਲ ਵਿੱਚ ਜਾ ਕੇ ਬੈਠ ਗਈਆਂ। ਉਦੋਂ ਨੂੰ ਬਰਾਤ ਵੀ ਆ ਗਈ। ਬਰਾਤ ਦਾ ਸਵਾਗਤ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਆਏ। ਗੁਰਦੁਆਰਾ ਸਾਹਿਬ ਵਿੱਚ ਆਨੰਦ ਕਾਰਜ ਦੀ ਤਿਆਰੀ ਸੀ। ਦਰਬਾਰ ਹਾਲ ਵਿੱਚ ਰਾਗੀ ਸਿੰਘਾਂ ਵੱਲੋਂ ਕੀਰਤਨ ਹੋ ਰਿਹਾ ਸੀ। ਸਾਰੀ ਬਰਾਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ। ਪਹਿਲਾਂ ਹਰਵਿੰਦਰ ਮੱਥਾ ਟੇਕ ਕੇ ਬੈਠ ਗਿਆ, ਫਿਰ ਅਮਨਦੀਪ ਵੀ ਮੱਥਾ ਟੇਕ ਕੇ ਹਰਵਿੰਦਰ ਦੇ ਖੱਬੇ ਹੱਥ ਬੈਠ ਗਈ। ਹਰਵਿੰਦਰ ਤੇ ਅਮਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰਕੇ ਲਾਵਾਂ ਲਈਆਂ। ਫਿਰ ਅਰਦਾਸ ਉਪਰੰਤ ਹੁਕਮਨਾਮਾ ਲੈ ਕੇ ਗ੍ਰੰਥੀ ਸਿੰਘ ਵੱਲੋਂ ਦੇਗ ਵਰਤਾਈ ਗਈ। ਅਨੰਦ ਕਾਰਜ ਤੋਂ ਬਾਅਦ ਅਮਨ ਤੇ ਰਿਸ਼ਤੇਦਾਰਾਂ ਨੇ ਸਤਨਾਮ, ਚਰਨਜੀਤ ਤੇ ਹਰਵਿੰਦਰ ਦੀ ਮੰਮੀ ਨੂੰ ਵਧਾਈਆਂ ਦਿੱਤੀਆਂ। ਸੁਭਾਗ ਜੋੜੀ ਨੂੰ ਬਹੁਤ ਅਸੀਸਾਂ ਦਿੱਤੀਆਂ ਤੇ ਉਸ ਤੋਂ ਬਾਅਦ ਸਾਰੇ ਜਣੇ ਪੈਲਸ ਵਿੱਚ ਚਲੇ ਗਏ। ਹਰਵਿੰਦਰ ਬਰਾਤ ਨਾਲ ਪੈਲਸ ਦੇ ਗੇਟ ਤੇ ਪਹੁੰਚਿਆ। ਪਹਿਲਾਂ ਮਿਲਣੀ ਦੀ ਰਸਮ ਕੀਤੀ। ਅੱਗੇ ਜਾ ਕੇ ਰਮਨ ਤੇ ਉਹਦੇ ਮਾਮੇ ਦੀ ਕੁੜੀ ਰਾਜਵੀਰ ਤੇ ਸਾਰੀਆਂ ਮੇਲਣਾਂ ਨੇ ਰੀਬਨ ਕਟਵਾਉਣ ਦੀ ਰਸਮ ਕੀਤੀ। ਫਿਰ ਬਾਅਦ ਵਿੱਚ ਹਰਵਿੰਦਰ ਤੇ ਸਾਰੀ ਬਰਾਤ ਨੇ ਚਾਹ ਪੀਤੀ। ਇੱਕ ਵਜੇ ਤੱਕ ਜੋੜੀ ਨੂੰ ਵਾਰਨਿਆਂ ਦੀ ਰਸਮ ਲਈ ਸਟੇਜ ਤੇ ਲੈ ਗਏ। ਵਾਰਨਿਆਂ ਤੋਂ ਬਾਅਦ ਸਭ ਨੇ ਰੋਟੀ ਖਾਧੀ। ਫਿਰ ਅਮਨ ਦੀ ਵਿਦਾਈ ਦੀ ਤਿਆਰੀ ਹੋਣ ਲੱਗੀ। ਸਾਰੇ ਪਰਿਵਾਰ ਵੱਲੋਂ ਅਮਨ ਦੀ ਵਿਦਾਈ ਉਦਾਸ ਮਨ ਤੇ ਭਿੱਜੀਆਂ ਅੱਖਾਂ ਨਾਲ ਕੀਤੀ। ਚਾਹੇ ਅਮਨ ਦਾ ਦੁਬਾਰਾ ਘਰ ਵਸਾਉਣ ਲਈ ਸਭ ਨੂੰ ਕਾਹਲ ਸੀ, ਉਹਨੂੰ ਬਹੁਤ ਔਖਾ ਮਨਾਇਆ ਸੀ ਵਿਆਹ ਲਈ, ਪਰ ਫਿਰ ਵੀ ਮਾਪਿਆਂ ਵੱਲੋਂ ਧੀਆਂ ਨੂੰ ਵਿਦਾ ਕਰਨਾ ਕਿਹੜਾ ਸੁਖਾਲਾ ਹੁੰਦਾ। ਪਰ ਕੀ ਕੀਤਾ ਜਾਵੇ, ਜਦ ਕਾਰਜ ਰਚਾਇਆ ਤਾਂ ਧੀ ਤਾਂ ਤੋਰਨੀ ਪੈਂਦੀ ਐ। ਅੱਜ ਫੇਰ ਸਤਨਾਮ ਤੇ ਤਰਸੇਮ ਵੀ ਆਪਣੇ ਆਪ ਨੂੰ ਰੋਕ ਨਾ ਸਕੇ, ਅਮਨ ਨੂੰ ਗਲ ਲਾ ਕੇ ਪਿਆਰ ਦੇਣ ਲੱਗੇ ਹੀ ਰੋਣ ਲੱਗੇ। ਰਮਨ ਤੇ ਹਰਲੀਨ ਵੀ ਬਹੁਤ ਉਦਾਸ ਸੀ। ਉਹਨਾਂ ਦਾ ਰੋ-ਰੋ ਕੇ ਬੁਰਾ ਹਾਲ ਸੀ। ਬਹੁਤ ਔਖਾ ਉਹਨਾਂ ਨੇ ਅਮਨਦੀਪ ਨੂੰ ਵਿਦਾ ਕੀਤਾ। ਹਰਵਿੰਦਰ ਨੇ ਕਾਰ ਵਿੱਚ ਬੈਠਣ ਤੋਂ ਪਹਿਲਾਂ ਸਰਬੀ ਭੂਆ ਤੋਂ ਕਮਲ ਨੂੰ ਆਪਣੀ ਗੋਦ ਵਿੱਚ ਲੈ ਲਿਆ। ਸਰਬੀ: ਹਰਵਿੰਦਰ ਪੁੱਤ, ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਦੇ ਟਾਈਮ ਨਾਲ ਲੈ ਆਵਾਂਗੇ। ਹਰਵਿੰਦਰ: ਨਹੀਂ ਭੂਆ ਜੀ, ਕਮਲ ਨੇ ਨਹੀਂ ਰਹਿਣਾ ਅਮਨ ਬਗੈਰ, ਫਿਰ ਕਮਲ ਤੋਂ ਬਿਨਾਂ ਅਮਨ ਨੇ ਵੀ ਉਦਾਸ ਹੋ ਜਾਣਾ। ਹਰਵਿੰਦਰ ਕਮਲ ਨੂੰ ਲੈ ਕੇ ਸਭ ਨੂੰ ਮਿਲ ਕੇ ਗੱਡੀ ਵਿੱਚ ਬੈਠ ਗਿਆ। ਅਮਨ ਆਪਣੇ ਦਿਲ ਵਿੱਚ ਕਿੰਨੀਆਂ ਹੀ ਰੀਝਾਂ ਤੇ ਸੁਪਨੇ ਸਜਾ ਕੇ ਸਹੁਰਿਆਂ ਨੂੰ ਵਿਦਾ ਹੋ ਗਈ। ਸਤਨਾਮ ਤੇ ਚਰਨਜੀਤ ਬਹੁਤ ਖੁਸ਼ ਸੀ ਕਿ ਅਮਨ ਦਾ ਦੁਬਾਰਾ ਘਰ ਵਸ ਗਿਆ, ਪਰ ਫਿਰ ਵੀ ਹੰਝੂ ਵਹਿਣ ਤੋਂ ਨਾ ਹਟਦੇ। ਪਤਾ ਨਹੀਂ ਕਿਹੋ ਜਿਹਾ ਅਹਿਸਾਸ ਹੁੰਦਾ, ਪਹਿਲਾਂ-ਪਹਿਲਾਂ ਖੁਸ਼ੀ-ਖੁਸ਼ੀ ਕਾਰਜ ਰਚਾਉਂਦੇ ਆ, ਫਿਰ ਵਿਦਾਈ ਵੇਲੇ ਹੰਝੂਆਂ ਦੀ ਝੜੀ ਲੱਗ ਜਾਂਦੀ ਐ। ਡੋਲੀ ਵਿਦਾ ਹੋਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਪੈਲਸ 'ਚੋਂ ਹੀ ਵਿਦਾ ਹੋ ਗਏ। ਸਤਨਾਮ ਹੁਣੀਂ ਵੀ ਘਰ ਆ ਗਏ। ਹਰਵੀਰ ਤੇ ਹਰਲੀਨ ਅਮਨ ਦਾ ਸਮਾਨ ਲੈ ਕੇ ਉਸਦੇ ਸਹੁਰਿਆਂ ਨੂੰ ਚਲੇ ਗਏ। ਉਹਨਾਂ ਦੇ ਪਹੁੰਚਣ ਤੱਕ ਡੋਲੀ ਹਾਲੇ ਘਰ ਪਹੁੰਚੀ ਸੀ। ਹਰਵੀਰ ਤੇ ਹਰਲੀਨ ਹਰਵਿੰਦਰ ਤੇ ਅਮਨ ਦੀਆਂ ਰਸਮਾਂ ਵਿੱਚ ਸ਼ਾਮਲ ਹੋ ਗਏ। ਹਰਵਿੰਦਰ ਦੀ ਮੰਮੀ ਨੇ ਸੁਭਾਗ ਜੋੜੀ ਤੋਂ ਪਾਣੀ ਵਾਰਿਆ, ਫਿਰ ਅੰਦਰ ਜਾ ਕੇ ਅਗਲੀਆਂ ਰਸਮਾਂ ਕੀਤੀਆਂ। ਹਰਵਿੰਦਰ ਤੇ ਹਰਵੀਰ ਅਗਲੇ ਦਿਨ ਅਖੰਡ ਪਾਠ ਪ੍ਰਕਾਸ਼ ਦੀਆਂ ਤਿਆਰੀਆਂ ਕਰਨ ਲੱਗ ਗਏ। ਹਰਲੀਨ ਅੰਦਰ ਅਮਨ ਕੋਲ ਚਲੀ ਗਈ। ਅਗਲੇ ਦਿਨ ਸਵੇਰੇ ਸਾਰੇ ਜਣੇ ਜਲਦੀ ਉੱਠ ਕੇ ਤਿਆਰ ਹੋ ਗਏ। ਅਮਨ ਵੀ ਸਵੇਰ ਤੋਂ ਸਾਰਿਆਂ ਨਾਲ ਤਿਆਰੀਆਂ ਕਰਵਾਉਣ ਵਿੱਚ ਵਿਅਸਤ ਸੀ। ਕਮਲ ਅਲੱਗ ਉਹਦੇ ਮਗਰ ਮਗਰ ਠੁਮਕ ਠੁਮਕ ਤੁਰੀ ਫਿਰਦੀ ਸੀ। ਹਰਵਿੰਦਰ ਦੀ ਮੰਮੀ ਕਿੰਨੀ ਵਾਰ ਕਹਿ ਗਈ ਸੀ ਕਿ ਅਮਨ ਪੁੱਤ ਤੂੰ ਰਹਿਣ ਦੇ, ਬਹੁਤ ਜਣੇ ਨੇ ਕੰਮ ਕਰਨ ਵਾਲੇ। ਅਮਨ ਕਹਿਣ ਲੱਗੀ, ਮਾਂ, ਇਹੋ ਜਿਹੇ ਵੇਲੇ ਸੇਵਾ ਕਰਨ ਦਾ ਮੌਕਾ ਤਾਂ ਮਸਾਂ ਮਿਲਦਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।